ਮੈਡਮ ਸੋਨੀਆ ਮਾਨ ਨੇ ਹਲਕਾ ਇੰਚਾਰਜ ਰਾਜਾ ਸਾਂਸੀ ਤੋਂ ਆਮ ਆਦਮੀ ਪਾਰਟੀ ਦਾ, ਉਹਨਾਂ ਨੂੰ ਕਿਸੇ ਸੋਸ਼ਲ ਮੀਡੀਆ ਤੇ ਕਿਸੇ ਨੇ ਥ੍ਰੈਟ ਕੀਤਾ ਹੈ, ਜਾਨੋਂ ਮਾਰਨ ਦੀਆਂ ਧਮਕੀਆਂ, ਗੋਲੀਆਂ ਮਾਰ ਕੇ ਜਾਨੋਂ ਮਾਰਨ ਦੀਆਂ ਧਮਕੀਆਂ, ਜਿਸ ਸਬੰਧ ਦੇ ਵਿੱਚ ਉਹਨਾਂ ਦੇ ਸੋਸ਼ਲ ਮੀਡੀਆ ਹੈਂਡਲਰ ਨੇ ਇੱਕ ਕੰਪਲੇਂਟ ਕੀਤੀ। ਉਸ ਕੰਪਲੇਂਟ ਦੇ ਬਿਹਾਫ ਤੇ ਅ, ਮਾਨਯੋਗ ਐਸਐਸਪੀ ਸ਼੍ਰੀ ਸੋਹੇਲ ਮੀਰ ਆਈਪੀਐਸ, ਐਸਐਸਪੀ ਅੰਮ੍ਰਿਤਸਰ ਦਿਹਾਤੀ ਜੀ ਵੱਲੋਂ ਤੁਰੰਤ ਕੇਸ ਰਜਿਸਟਰ ਕਰਨ ਦਾ ਹੁਕਮ ਕੀਤਾ। ਇੱਕ ਗੋਪੀ ਨਾਮ ਦਾ ਵਿਅਕਤੀ ਜੋ ਕਿ ਅਲੱਗ-ਅਲੱਗ ਆਈਡੀਆਂ, ਪੰਜ ਸੱਤ ਆਈਡੀਆਂ ਅਲੱਗ-ਅਲੱਗ ਬਣਾ ਕੇ ਉਹ ਧਮਕੀਆਂ ਦੇ ਰਿਹਾ ਸੀ, ਉਹਨੂੰ ਆਇਡੈਂਟੀਫਾਈ ਕਰਕੇ ਇਸ ਕੇਸ ਵਿੱਚ ਨਾਮਜ਼ਦ ਕੀਤਾ ਔਰ ਉਹਦੀ ਤੁਰੰਤ ਗ੍ਰਿਫਤਾਰੀ ਕੀਤੀ ਗਈ। ਮੈਡਮ ਸੋਨੀਆ ਮਾਨ ਨੇ ਹਲਕਾ ਇੰਚਾਰਜ ਰਾਜਾ ਸਾਂਸੀ ਤੋਂ ਆਮ ਆਦਮੀ ਪਾਰਟੀ ਦਾ, ਉਹਨਾਂ ਨੂੰ ਕਿਸੇ ਸੋਸ਼ਲ ਮੀਡੀਆ ਤੇ ਕਿਸੇ ਨੇ ਥ੍ਰੈਟ ਕੀਤਾ ਹੈ, ਜਾਨੋਂ ਮਾਰਨ ਦੀਆਂ ਧਮਕੀਆਂ, ਗੋਲੀਆਂ ਮਾਰ ਕੇ ਜਾਨੋਂ ਮਾਰਨ ਦੀਆਂ ਧਮਕੀਆਂ, ਜਿਸ ਸਬੰਧ ਦੇ ਵਿੱਚ ਉਹਨਾਂ ਦੇ ਸੋਸ਼ਲ ਮੀਡੀਆ ਹੈਂਡਲਰ ਨੇ ਇੱਕ ਕੰਪਲੇਂਟ ਕੀਤੀ। ਉਸ ਕੰਪਲੇਂਟ ਦੇ ਬਿਹਾਫ ਤੇ ਅ, ਮਾਨਯੋਗ ਐਸਐਸਪੀ ਸ਼੍ਰੀ ਸੋਹੇਲ ਮੀਰ ਆਈਪੀਐਸ, ਐਸਐਸਪੀ ਅੰਮ੍ਰਿਤਸਰ ਦਿਹਾਤੀ ਜੀ ਵੱਲੋਂ ਤੁਰੰਤ ਕੇਸ ਰਜਿਸਟਰ ਕਰਨ ਦਾ ਹੁਕਮ ਕੀਤਾ ਔਰ ਇਹ ਐਫ ਆਈ ਆਰ ਨੰਬਰ ਅੱਠ ਥਾਣਾ ਸਾਈਬਰ ਕ੍ਰਾਈਮ ਅੰਮ੍ਰਿਤਸਰ ਰੂਰਲ ਦੇ ਵਿੱਚ ਦਰਜ ਕੀਤੀ ਗਈ ਔਰ ਤਫਤੀਸ਼ ਆਰੰਭ ਕੀਤੀ ਗਈ। ਦੋ ਔਰ ਤਿੰਨ ਸੌ ਅਠਾਰਾਂ ਚਾਰ ਬੀਐਨਐਸ ਤਹਿਤ ਕੇਸ ਰਜਿਸਟਰ ਕੀਤਾ ਗਿਆ ਔਰ ਤੁਰੰਤ ਇਸ ਕੇਸ ਦੀ ਤਫਤੀਸ਼ ਅਲੱਗ ਟੀਮਾਂ ਬਣਾ ਕੇ ਸ਼ੁਰੂ ਕਰ ਦਿੱਤੀ ਗਈ, ਜਿਸ ਦੀ ਇਸ ਸੀਗੇ ਮਾਨਯੋਗ ਸ਼੍ਰੀ ਅਦਿੱਤਿਆ ਵਾਰੀਅਰ ਐਸਪੀਡੀ, ਉਹਨਾਂ ਦੀ ਰਹਿਨੁਮਾਈ ਹੇਠ ਅਲੱਗ-ਅਲੱਗ ਟੀਮਾਂ ਨੇ ਟੈਕਨੀਕਲ ਔਰ ਹਿਊਮਨ ਇੰਟੈਲੀਜੈਂਸ ਰਾਹੀਂ ਇਸ ਕੇਸ ਨੂੰ ਟਰੇਸ ਕਰਦਿਆਂ ਹੋਇਆਂ ਇੱਕ ਗੋਪੀ ਨਾਮ ਦਾ ਵਿਅਕਤੀ ਜੋ ਕਿ ਅਲੱਗ-ਅਲੱਗ ਆਈਡੀਆਂ, ਪੰਜ ਸੱਤ ਆਈਡੀਆਂ ਅਲੱਗ-ਅਲੱਗ ਬਣਾ ਕੇ ਉਹ ਧਮਕੀਆਂ ਦੇ ਰਿਹਾ ਸੀ, ਉਹਨੂੰ ਆਇਡੈਂਟੀਫਾਈ ਕਰਕੇ ਇਸ ਕੇਸ ਵਿੱਚ ਨਾਮਜ਼ਦ ਕੀਤਾ ਔਰ ਉਹਦੀ ਤੁਰੰਤ ਗ੍ਰਿਫਤਾਰੀ ਕੀਤੀ ਗਈ।
ਕਾਰਨ ਕੀ ਹੈ, ਕਿਉਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਜੀ ਇਹਦੇ ਵੱਲੋਂ?
ਇਹਦੇ ਕਾਰਨ ਇਹਦੇ ਵਿੱਚ ਇਹਦਾ ਜਿਹੜਾ ਪਿਛੋਕੜ ਸੀਗਾ, ਇਹ ਰ- ਥਾਣਾ ਭਿੰਡੀ ਸੈਦਾਂ ਦੇ ਵਿੱਚ ਇਹਦਾ ਪਿੰਡ ਪੈਂਦਾ ਭਿੰਡੀ ਸੈਦਾਂ, ਉੱਥੋਂ ਦਾ ਇਹ। ਉਹ ਸਾਰੇ ਕਾਰਨਾਂ ਨੂੰ ਹਾਲੇ ਗਹਿਰਾਈ ਨਾਲ ਤਫਤੀਸ਼ ਕਰਕੇ ਔਰ ਹਰੇਕ ਪੱਖ ਤੋਂ, ਹਰੇਕ ਐਂਗਲ ਤੋਂ ਇਸ ਬਾਰੇ ਇਨਵੈਸਟੀਗੇਸ਼ਨ ਜਾਰੀ ਹੈ ਜੀ।
ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਲੜਾਈ ਦਾ
ਉਹ ਤਫਤੀਸ਼ ਦਾ ਮੈਟਰ ਹੈ ਜੀ, ਉਹ ਹਲੇ ਹਾਲੇ ਤੇ ਅਰੈਸਟ ਕੀਤੀ ਗਈ ਹੈ, ਜਿਸ ਕਰਕੇ ਅੱਜ ਅਰੈਸਟ ਤੋਂ ਬਾਅਦ ਬਾਕੀ ਤਫਤੀਸ਼ ਦੇ ਵਿੱਚ ਜਿੱਦਾਂ ਜਿੱਦਾਂ ਤੱਥ ਆਉਣਗੇ, ਉਹ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ।
ਇਕੱਲਾ ਹੀ ਸੀ, ਨਾਲ ਕੋਈ ਹੋਰ ਵੀ ਗਈ ਇਹਦੇ?
ਇਹ ਸਾਰੀਆਂ ਚੀਜ਼ਾਂ ਤਫਤੀਸ਼ ਦੇ ਵਿੱਚ ਆਉਣਗੀਆਂ ਜੀ। ਹਾਲੇ ਫਿਲਹਾਲ ਇਹਦੀ ਇੱਕ ਦੀ ਗ੍ਰਿਫਤਾਰੀ ਕੀਤੀ ਗਈ ਹੈ।
ਕਿਸ ਨਾਂ ਦੇ ਉੱਤੇ ਇਹਨੇ ਆਈਡੀ ਬਣਾਈ, ਜਿਸ ਨਾਂ ਦੇ ਉੱਤੇ ਇਸਨੇ ਮੈਸੇਜ?
ਇਹਨੇ ਅਲੱਗ-ਅਲੱਗ ਪੰਜ ਛੇ ਆਈਡੀਆਂ ਅਲੱਗ-ਅਲੱਗ ਬਣਾਈਆਂ ਜੀ, ਅਲੱਗ-ਅਲੱਗ ਨਾਵਾਂ ਦੀਆਂ।
ਮਨਸ਼ਾ ਕੀ ਲੱਗਦੀ?
ਮਨਸ਼ਾ ਇਹਦੇ ਵਿੱਚ ਹਾਲੇ ਤੱਕ ਜੋ ਸਾਹਮਣੇ ਆਇਆ ਵਾ, ਇਹ ਇਹ ਬੀਏ ਫਸਟ ਈਅਰ ਦੇ ਵਿੱਚ ਪੜ੍ਹਦਾ ਵਾ। ਪ੍ਰਵੋਕ ਹੋ ਕੇ ਜੋ ਮੁੱਢਲੀ ਤਫਤੀਸ਼ ਦੇ ਵਿੱਚ ਇਹਨੇ ਤੈਸ਼ ਦੇ ਵਿੱਚ ਆ ਕੇ ਦਿੱਤਾ। ਬਾਕੀ ਜਿਹੜਾ ਵਾ ਇਹਦੇ ਹਰ ਐਂਗਲ ਤੋਂ, ਕਿਉਂਕਿ ਇਹ ਮਾਮਲਾ ਥੋੜ੍ਹਾ ਸੀਰੀਅਸ ਆ, ਇਹਦਾ ਹਰੇਕ ਐਂਗਲ ਹਾਲੇ ਘੋਖਣਾ ਜ਼ਰੂਰੀ ਹੈ।
ਉਮਰ ਕਿੰਨੀ ਚਿਰ, ਉਮਰ ਦੀ ਜ਼ਿਆਦਾ ਕੀ ਹੈ?
ਉਮਰ ਇਹਦੀ ਬੀਏ ਫਸਟ ਈਅਰ ਦੇ ਵਿੱਚ ਪੜ੍ਹਦਾ ਜੀ ਹਾਲੇ।
ਤੇ ਕੁੜੀ ਦੇ ਨਾਮ ਤੇ ਆਈਡੀ ਬਣਾਈ ਗਈ ਹੈ?
ਇਹ ਤਾਂ ਕੁੜੀ ਨਾਂ ਦੇ ਵੀ ਬਣਾਈਆਂ ਗਈਆਂ ਵਾ, ਮੁੰਡਿਆਂ ਦੇ ਨਾਂ ਤੋਂ ਵੀ ਬਣਾਈਆਂ, ਅਲੱਗ-ਅਲੱਗ ਆਈਡੀ ਆਈਡੀਜ਼। ਇਹਨੇ ਆਪਣੀ ਪਛਾਣ ਨੂੰ ਛੁਪਾਇਆ, ਅਲੱਗ-ਅਲੱਗ ਆਈਡੀਜ਼ ਬਣਾਈਆਂ ਵਾ।
ਤਾਂ ਸੋਨੀਆ ਮਾਨ ਨਹੀਂ ਆਮ ਆਦਮੀ ਪਾਰਟੀ।
ਇਹ ਹਾਲੇ ਤਫਤੀਸ਼ ਕਰ ਰਹੇ ਹਾਂ ਜੀ, ਤਫਤੀਸ਼ ਤੋਂ ਬਾਅਦ ਜੋ ਤੱਥ ਆਉਣਗੇ ਤੁਹਾਨੂੰ ਦੱਸ ਸਾਂਝੇ ਕੀਤੇ ਜਾਣਗੇ।
ਇਹਦੇ ਕੋਲੋਂ ਹੁਣ ਤੱਕ ਕੀ ਪੁੱਛਗਿੱਛ ਕੀਤੀ ਗਈ ਹੈ ਜੀ?
ਸਰ, ਇਹ ਇਕੱਲਾ ਹੀ ਸੀ, ਇਹਦੇ ਨਾਲ ਹੋਰ ਵੀ ਹੈਗੇ ਸੀ ਕੁਝ ਬੰਦੇ?
ਫਿਲਹਾਲ ਤੇ ਇਕੱਲਾ ਹੀ ਸੀਗੇ ਜੀ। ਇਹਦੀ ਆਈਡੀ ਜਿਹੜੀ ਸੀਗੀ, ਜਿਸ ਆਈਡੀ ਤੋਂ ਇਹਨੇ ਥ੍ਰੈਟ ਕੀਤਾ ਸੀਗਾ, ਉਸ ਆਈਡੀ ਤੋਂ ਹਾਲੇ ਤੱਕ ਇਹਦੇ ਤੱਕ ਪਹੁੰਚੇ ਆ। ਅੱਗੋਂ ਤਫਤੀਸ਼ ਦੇ ਵਿੱਚ ਜਿਸ ਤਰ੍ਹਾਂ ਜਿਸ ਤਰ੍ਹਾਂ ਫੈਕਟਸ ਪਤਾ ਲੱਗਣਗੇ ਜਾਂ ਟੈਕਨੀਕਲ ਐਵੀਡੈਂਸ ਆਏਗੀ, ਉਹਦੇ ਮੁਤਾਬਕ ਅੱਗੋਂ ਜਾਂ ਤਫਤੀਸ਼ ਦਾ ਵਿਸ਼ਾ ਹੈ ਜੀ।
ਕੀ ਇਹ ਕੰਮ ਕਰਨਾ ਚਾਹੁੰਦਾ?
ਇਹ ਗੋਲੀਆਂ ਜਿਹੜੇ ਮਾਰਦੇ ਆ ਉਹ ਪਿਸਟਲ।
ਵੀ ਲਾਈਆਂ ਗਈਆਂ ਜੀ, ਉਹ ਸਾਰੀ ਰਿਕਵਰੀ ਹੋਏਗੀ।
ਅੱਛਾ।